ਬ੍ਰਿਟਿਸ਼ ਕੋਲੰਬੀਆ ਦੇ ਸਾਬਕਾ ਪ੍ਰੀਮੀਅਰ ਜੌਹਨ ਹੌਰਗਨ ਦਾ ਅੱਜ ਮੰਗਲਵਾਰ ਦੀ ਸਵੇਰ ਦੇਹਾਂਤ ਹੋ ਗਿਆ। ਉਹ ਪੈਂਹਠ ਵਰ੍ਹਿਆਂ ਦੇ ਸਨ। ਉਹ ਪਿਛਲੇ ਸਮੇਂ ਤੋਂ ਕੈਂਸਰ ਜਿਹੀ ਨਾਮੁਰਾਦ ਬਿਮਾਰੀ ਤੋਂ ਪੀੜਤ ਸਨ। ਉਹਨਾਂ ਉੱਪਰ ਕੈਂਸਰ ਦਾ ਇਹ ਤੀਸਰਾ ਹਮਲਾ ਸੀ। ਉਹਨਾਂ ਆਪਣੀ ਆਖਰੀ ਸਾਹ ਵਿਕਟੋਰੀਆ ਹਸਪਤਾਲ ਵਿੱਚ ਲਿਆ। ਹੌਰਗਨ, ਜੋ ਹਾਲ ਹੀ ਵਿੱਚ ਜਰਮਨੀ ਵਿੱਚ ਕੈਨੇਡਾ ਦੇ ਰਾਜਦੂਤ ਵਜੋਂ ਸੇਵਾ ਨਿਭਾ ਰਹੇ ਸਨ, ਆਪਣੇ ਪਿੱਛੇ ਪੰਤਾਲੀ ਸਾਲਾਂ ਦੀ ਪਤਨੀ ਐਲੀ ਅਤੇ ਦੋ ਬਾਲਗ ਪੁੱਤਰ ਇਵਾਨ ਅਤੇ ਨੇਟ ਛੱਡ ਗਏ ਸਨ। ਪ੍ਰੀਮੀਅਰ ਡੇਵਿਡ ਏਬੀ ਨੇ ਬਿਆਨ ਰਾਹੀਂ ਉਹਨਾਂ ਦੇ ਦੇਹਾਂਤ ਤੇ ਗਹਿਰਾ ਦੁੱਖ ਪ੍ਰਗਟ ਕਰਦਿਆਂ ਕਿਹਾ ਹੈ ਕਿ ਉਹ ਸੂਬੇ ਅਤੇ ਸੂਬੇ ਦੇ ਲੋਕਾਂ ਨੂੰ ਬੇਹੱਦ ਪਿਆਰ ਕਰਦੇ ਸਨ। ਬੀਸੀ ਦੇ ਪ੍ਰੀਮੀਅਰ ਵਜੋਂ ਉਹਨਾਂ ਦੀ ਬਹੁਤ ਸਾਰੀਆਂ ਪ੍ਰਾਪਤੀਆਂ ਆਉਣ ਵਾਲੀ ਪੀੜ੍ਹੀਆਂ ਵੱਲੋਂ ਯਾਦ ਕੀਤੀਆਂ ਜਾਣਗੀਆਂ। ਡੇਵਿਡ ਈਬੀ ਨੇ media ਨਾਲ ਗੱਲ ਕਰਦਿਆਂ ਕਿਹਾ ਕਿ ਹੌਰਗਨ ਇਸ ਪ੍ਰਾਂਤ ਦੇ ਇਤਿਹਾਸ ਵਿੱਚ ਇੱਕ ਕਮਾਲ ਦਾ ਆਦਮੀ ਸੀ। ਹੌਰਗਨ ਦੀਆਂ ਅਣਗਿਣਤ ਵਿਧਾਨਕ ਪ੍ਰਾਪਤੀਆਂ ਵਿੱਚੋਂ ਇੱਕ ਵਜੋਂ ਸਵਦੇਸ਼ੀ ਪੀਪਲਜ਼ ਐਕਟ ਦੇ ਅਧਿਕਾਰ ਬਾਰੇ ਘੋਸ਼ਣਾ ਪੱਤਰ ਦੇ ਪਾਸ ਹੋਣ ਦਾ ਜ਼ਿਕਰ ਹੈ। ਹੌਰਗਨ ਪਹਿਲੀ ਵਾਰ ਦੋ ਹਜ਼ਾਰ ਪੰਜ ਵਿੱਚ ਵੈਨਕੂਵਰ ਆਈਲੈਂਡ ਉੱਤੇ ਲੈਂਗਫੋਰਡ ਜੋਨ ਡੀ ਫੂਕਾ ਤੋਂ ਵਿਧਾਇਕ ਚੁਣੇ ਗਏ ਸਨ। ਉਹਨਾਂ ਦੀ ਅਗਵਾਈ ਹੇਠ B C N D P ਨੇ ਪਹਿਲੀ ਵਾਰ ਸਤਾਸੀ ਮੈਂਬਰਾਂ ਵਿਧਾਨ ਸਭਾ ਵਿੱਚ ਇਕਤਾਲੀ ਸੀਟਾਂ ਜਿੱਤੀਆਂ ਸਨ ਤੇ ਫਿਰ ਗ੍ਰੀਨ ਪਾਰਟੀ ਦੀਆਂ ਤਿੰਨ ਸੀਟਾਂ ਦੀ ਮਦਦ ਨਾਲ ਉਹਨਾਂ ਨੇ ਸਰਕਾਰ ਬਣਾਈ ਸੀ। ਉਹ ਜੁਲਾਈ ਦੋ ਹਜ਼ਾਰ ਸਤਾਰਾਂ ਤੋਂ ਇੱਕੀ ਅਕਤੂਬਰ ਦੋ ਹਜ਼ਾਰ ਬਾਈ ਤੱਕ B C ਦੇ ਪ੍ਰੀਮੀਅਰ ਰਹੇ।